ਚੜ ਕੇ ਦੇਖ ਰਾਜੂ ਇੱਕ ਵਾਰੀ ਹਨਾ, ਟੁੱਟਦਾ ਤਾਂ ਨਹੀਂ ਨਾ ਯਾਰ ਹਨਾ?
ਜਮਾ ਮਜ਼ਬੂਤੀ ਵਾਲਾ ਕੰਮ ਆ ਜੀ।
ਟੁੱਟਦਾ ਨਹੀਂ ਬਾਈ।
ਜੀ ਬਾਂਸ ਨਾਲ ਰਿਲੇਟਡ ਕੋਈ ਵੀ ਕੰਮ ਕਰ ਸਕਦੇ ਹਾਂ ਜੀ ਆਪਾਂ, ਜਿੱਦਾਂ ਕਿ ਫਾਰਮ ਹਾਊਸ ਦੀ ਗੇਟ ਤੋਂ ਲਾ ਕੇ ਚਾਰ ਦੀਵਾਰੀ ਦੀ ਫੁੱਲ ਡੈਕੋਰੇਸ਼ਨ ਕਰ ਦਾਂਗੇ।
ਫੁੱਲ ਡੈਕੋਰੇਸ਼ਨ ਕਰ ਦਿੰਦੇ ਹੋ।
ਹਾਂਜੀ, ਫੁੱਲ ਜੀ।
ਕਿ ਚੋਂਦਾ ਤਾਂ ਨਹੀਂ ਹੈਗਾ ਇਹ ਬਾਈ?
ਨਾ ਜੀ ਨਾ ਜੀ ਨਾ ਜੀ, ਗਾਰੰਟੀ ਆਈ ਚੋਣ ਦੀ, ਲੀਕ ਹੋਣ ਦੀ, ਸਾਰੇ ਕਾਹੇ ਦੀ ਗਾਰੰਟੀ ਆਈ ਆਪਣੀ।
ਠੀਕ ਆ।
ਵੀ ਜੇ ਕਿਸੇ ਗਰੀਬ ਤੋਂ ਘਰ ਨਾ ਪੈਂਦਾ ਹੋਵੇ, ਪਲਾਟ ਲੈ ਲਓ ਸਸਤਾ ਜਾ, ਇੱਟਾਂ ਦੀ ਬਚਤ, ਸੀਮੈਂਟ ਦੀ ਬਚਤ, ਲੋਹੇ ਦੀ ਬਚਤ, ਮਿਸਤਰੀ ਦੀ ਬਚਤ।
ਹੂੰ ਠੀਕ ਆ। ਹਾਂ। ਹੂੰ ਠੀਕ ਆ। ਹਾਂ, ਠੀਕ ਆ। ਰੇਟ ਕਿਵੇਂ ਲੱਗਿਆ ਬਾਈਆਂ ਦਾ ਬਾਈ?
ਰੇਟ ਵੀਰੇ ਆ ਜਿਵੇਂ ਚੀਜ਼ ਵਧੀਆ ਬਣੀ ਹੋਈ ਹੈਗੀ ਹਨਾ, ਉਹਦੇ ਮੁਤਾਬਕ ਰੇਟ ਠੀਕ ਹੈ, ਜਾਇਜ਼ ਹੈ ਰੇਟ ਹਨਾ।
ਹਾਂ,
ਪਹਿਲਾਂ ਵੀ ਇੱਕ ਥਾਂ ਅਸੀਂ ਪਤਾ ਕਰਿਆ ਸੀਗਾ, ਉੱਥੇ ਨਾਲੋਂ ਸਾਨੂੰ ਰੇਟ ਦਾ ਫਰਕ ਲੱਗਿਆ, ਤਾਂ ਹੀ ਅਸੀਂ ਬਾਈਆਂ ਨਾਲੇ ਫਿਰ ਗੱਲ ਕੀਤੀ।
ਖਰਾਬ ਖਰੂਬ ਤਾਂ ਨਹੀਂ ਹੁੰਦੀ ਮੀਂਹ ਨਾਲ ਵੀ, ਜੇ ਮੀਂਹ ਮੂੰਹ ਆ ਜੇ?
ਨਾ ਜੀ ਨਾ ਜੀ, ਵੀਹ ਤੋਂ ਬਾਈ ਸਾਲ ਕੁਝ ਵੀ ਨਹੀਂ ਹੁੰਦਾ ਜੀ ਇਹਨੂੰ ਜੀ।
ਹੂੰ ਅੱਛਾ। ਲੈ ਵੀ ਮਿੱਤਰੋ, ਕੋਠੀਆਂ ਪਾ ਲੀਆਂ, ਘਰ ਪਾ ਲਏ, ਬੰਗਲੇ ਪਾ ਲਏ ਤੇ ਪਾਰਕ ਬਣ ਗਏ ਸੋਹਣੇ, ਫੇਰ ਵੀ ਨੀ ਲੱਗ ਰਹੇ ਹੈਗੇ। ਪਤਾ ਕਿਉਂ? ਅੱਜ ਆਪਾਂ ਨੂੰ ਰਾਜੂ ਲੈ ਕੇ ਆ ਗਿਆ ਇੱਕ ਘੈਂਟ ਥਾਂ ਦੇ ਉੱਤੇ। ਰਾਜੂ ਕਹਿੰਦਾ ਵੀ ਤੁਹਾਡੇ ਘਰ ਦੇ ਵਿੱਚ, ਪਾਰਕ ਦੇ ਵਿੱਚ ਚਾਰ ਚੰਦ ਲੱਗ ਜਾਣਗੇ। ਕਿਉਂ ਰਾਜੂ?
ਆਪਾਂ ਚਾਰ ਚੰਦ ਕਈ ਥਾਂ ਲਾਉਂਦੇ ਫਿਰਦੇ ਆ ਜੀ, ਮੈਂ ਤਾਂ ਬਹੁਤਿਆਂ ਦੇ ਲਾਤੇ, ਪਰ ਕੋਈ ਮੰਨਦਾ ਤਾਂ ਨਹੀਂ ਮੇਰੀ।
ਹਾਂ, ਠੀਕ ਆ।
ਅੱਜ ਤੂੰ ਮੇਰੀ ਮੰਨ, ਮੈਂ ਤੈਨੂੰ ਇਹੋ ਜਿਹੇ ਥਾਵੇਂ ਲੈ ਕੇ ਜਾਊਂਗਾ, ਦੁੱਗ ਬਹਾਦਰਪੁਰ ਤੇ ਬੰਡਪੁਰ ਦੇ ਵਿਚਾਲੇ ਮੇਨ ਰੋਡ ਦੇ ਉੱਤੇ ਵੀ ਜਮੀ ਬਾਟ ਲਵੇ ਐ, ਵੀ ਤੈਨੂੰ ਮੈਂ ਇਹੋ ਜਿਹੇ ਬੰਗਲੇ ਕਾਠ ਦੇ ਬਣੇ ਹੋਏ, ਵਿੱਚ ਸੁਫਰ ਸੋਟੇ ਡਹੇ ਹੋਏ, ਕੁਰਸੀਆਂ ਡਈਆਂ ਹੋਈਆਂ, ਬੋਈਆ ਬੋਟੀਆਂ, ਸਾਰੇ ਸਮਾਨ ਰਸੋਈ ਦੇ ਜਚਾਉਣ ਵਾਲੇ, ਕੋਠੀ ਦੇ ਵਿੱਚ ਪਾਰਕਾਂ 'ਚ ਧਰਨ ਵਾਲੇ, ਤੈਨੂੰ ਇਹੋ ਜਿਹੇ ਨਾ ਦਵਾ ਦਿਆਂ ਵਧੀਆ
ਹੂੰ ਪੱਕਾ ਮੰਨੂ ਮੈਂ ਤੇਰੀ ਗੱਲ। ਹਾਂ ਹਾਂ ਹਾਂ, ਮੇਨ ਰੋਡ ਦੇ ਉੱਤੇ। ਹਾਂ ਹੂੰ ਹਾਂ ਹਾਂ ਹਾਂ, ਸਾਰਾ ਕੁਝ ਹੀ। ਹੂੰ ਹੂੰ ਲੈ ਵੀ ਮੈਂ ਤਾਂ ਬਈ ਅੱਜ ਉਰੋਂ ਕੋਈ ਨਾ ਕੁਛ ਲੈ ਕੇ ਜਾਊਂਗਾ, ਕਿਉਂਕਿ ਅੱਜ ਆਪਾਂ ਪਹੁੰਚੇ ਹੋਏ ਬਾਈ ਜੇ ਐਸ bamboo house, ਦੇਖ ਸਕਦੇ ਹੋਗੇ ਪਿੰਡ ਬਹਾਦਰਪੁਰ ਦੇ ਵਿੱਚ ਹਨਾ। ਤੁਸੀਂ ਵੀ ਇੱਥੇ ਆਓ ਤੇ ਆਪਾਂ ਵੀਰਾਂ ਤੋਂ ਪੁੱਛਦੇ ਆਂ ਵੀ ਵੀਰਾਂ ਕੋਲੇ ਮਿਲਦਾ ਕੀ ਕੀ ਆ। ਬਾਕੀ ਇੱਧਰ ਨਿਗਾਹ ਮਾਰ ਦੇ ਬੱਬੂ, ਸਮਾਰ ਕੇ ਦਿਖਾ ਦੇ ਬਈ ਨਾ।
ਤੈਨੂੰ। ਹਾਂਜੀ ਹਾਂਜੀ ਹਾਂਜੀ
ਰਾਜੂ, ਸਾਰੀਆਂ ਆਈਟਮਾਂ ਹੀ ਸੋਹਣੀਆਂ ਨੇ ਨਾ ਯਾਰ।
ਬਾਈ, ਐਟਮਾਂ ਵਾਸਤੇ ਮੈਂ ਸੜਕਾਂ ਤੇ ਤੁਰਿਆ ਫਿਰਦਾ ਰੋਜ਼ ਟੋਲਦਾ, ਲੋਕ ਕਹਿੰਦੇ ਨੇ ਬੌਲਾ ਜਿਹਾ ਕਰਦਾ ਕੀ ਫਿਰਦਾ।
ਹਾਂ, ਜਿਹੜੇ ਵੀਰ ਕਹਿੰਦੇ ਨੇ ਵੀ ਬਾਈ ਇਹ ਮਿਲਦੀਆਂ ਕਿੱਥੋਂ ਨੇ, ਮੈਂ ਤੇ ਰਾਜੂ ਤੁਹਾਨੂੰ ਦਿਖਾਵਾਂਗੇ।
ਹਾਂ, ਅਸੀਂ ਨਿਗਾਹ ਮਾਰਦੇ ਫਿਰਦੇ ਹਾਂ ਲੋਕਾਂ ਦੀਆਂ ਵੀ ਕਿੱਥੇ ਕੀ ਹੋ ਰਿਹਾ, ਉਹ ਚੀਜ਼ ਨੂੰ ਅਸੀਂ ਫੜਦੇ ਹਾਂ ਜਾ ਕੇ।
ਹਾਂ, ਤੇ ਕੀ ਹੋ ਰਿਹਾ ਹੈ। ਹਾਂ, ਤੁਸੀਂ ਵੀ ਆ ਜਾਓ ਬਾਈ, ਫੜ ਲਓ ਉਹਦੇ ਵਿੱਚੋਂ ਕੁਛ ਨਾ ਕੁਛ। ਰੇਟ ਵੀ ਬਾਈ ਕਹਿੰਦਾ ਵੀ ਠੀਕ ਰਹੂਗਾ।
ਹਾਂ, ਤੇ ਆਹ ਦੇਖੋ ਕੀ ਵਧੀਆ ਬੋਟੀ ਹੈ ਤੇ ਰੋਟੀਆਂ ਧਰਨ ਵਾਲੀ ਪ੍ਰਸ਼ਾਦਾ।
ਹਾਂ, ਆ ਜਾ, ਆਪਾਂ ਗੱਲਬਾਤ ਕਰਦੇ ਬਾਈ ਨਾਲ ਤੇ ਕਾਫੀ ਸਾਰਾ ਕੁਝ ਕਰਨਾ।
ਹਾਂ ਚਲੋ ਜੀ, ਚਲੋ ਗੱਲਬਾਤ ਵੀ ਕਰਦੇ ਆ ਬਾਈ ਨਾਲ ਜਿਹੜੇ ਨੇ ਦੁਕਾਨ ਖੋਲੀ ਹੈ।
ਆ ਜਾ ਬਾਈ, ਬਸ ਮਿਲਿਆ ਦੇ
ਤੈਨੂੰ ਮੈਂ ਉਹਨੂੰ ਮਿਲਿਆ ਵਾਂ। ਓ ਬਾਈ, ਦੁਕਾਨ ਵਾਲਾ ਕਿੱਥੇ ਹੈ? ਆ ਜਾ ਆ ਜਾ।
ਬਾਈ। ਕੀ ਹਾਲ ਨੇ ਜੀ?
ਕੀ ਹਾਲ ਹੈ ਜੀ? ਵਾਹ ਜੀ ਵਾਹ, ਵਧੀਆ ਜੀ, ਸਤਿ
ਵਧੀਆ ਜੀ ਵਧੀਆ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ
ਸਤਿ ਸ਼੍ਰੀ ਅਕਾਲ ਜੀ।
ਸ੍ਰੀ ਅਕਾਲ। ਮੈਂ ਲੈ ਕੇ ਆਇਆ ਬੰਦਾ ਬਾਈ ਤੇਰੇ ਲਈ, ਸਾਨੂੰ ਇਹਨਾਂ ਬਾਰੇ ਦੱਸ ਵੀ ਇਹਨਾਂ 'ਚ ਕੀ ਕੀ ਆਈਟਮਾਂ ਨੇ, ਕੀ ਕੀ ਗੁਣ ਨੇ, ਬੰਗਲਿਆਂ 'ਚ ਦੱਸ ਕੀ ਕੀ ਨੇ।
ਹਾਂਜੀ ਹਾਂਜੀ ਹਾਂਜੀ।
ਕਿੰਨਾ ਟਾਈਮ ਹੋ ਗਿਆ ਬਾਈ ਆਪਣੇ ਕੰਮ ਕਰਦੇ ਨੂੰ?
ਆਪਾਂ ਨੂੰ ਦੋ ਤੋਂ ਢਾਈ ਸਾਲ ਹੋ ਗਏ ਬਈ ਇਸ ਕੰਮ ਦੇ ਵਿੱਚ ਪਏ ਨੂੰ ਆਪਾਂ।
ਠੀਕ ਆ। ਕਿਵੇਂ ਹੁੰਦੀਆਂ ਨੇ ਆਈਟਮਾਂ? ਵਧੀਆ ਆਈਟਮਾਂ ਹੁੰਦੀਆਂ ਨੇ?
ਹਾਂਜੀ ਵੀਰ, ਆਪਣੇ ਬਾਂਸ ਤੋਂ ਕੋਈ ਵੀ ਕੰਮ ਤਿਆਰ ਕਰ ਕਰ ਸਕਦੇ ਹਾਂ ਆਪਾਂ।
ਹੂੰ
ਜਿਵੇਂ ਕਿ ਮੰਨ ਕੇ ਚੱਲੋ ਵੀ ਉਹ ਝੋਪੜੀ ਆ ਗਈ ਆਪਣੀ ਦਸ ਬਾਈ ਦਸ ਦੀ, ਇਹਦੇ ਵਿੱਚ ਮੰਨ ਕੇ ਚੱਲੋ ਆਪਾਂ ਆਪਾਂ ਸੱਤ ਤੋਂ ਅੱਠ ਦੀ ਡਿਜ਼ਾਈਨ ਤਿਆਰ ਕਰ ਸਕਦੇ ਹਾਂ ਵੀਰ।
ਹੂੰ ਹਾਂ, ਸੱਤ ਅੱਠ ਤਰ੍ਹਾਂ ਦੇ।
ਹਾਂਜੀ ਹਾਂਜੀ।
ਠੀਕ ਆ, ਹੋਰ ਕੀ ਕੀ ਹੁੰਦਾ ਬਈ ਆਪਣੇ ਕੋਲੇ?
ਇਹਦੇ ਵਿੱਚ ਮੰਨ ਕੇ ਚੱਲੋ ਜੀ ਝੋਪੜੀ ਟਾਈਪ ਆਪਾਂ ਮੰਨ ਕੇ ਚੱਲੋ ਪੂਜਾ ਲਈ ਹਵਨ ਕੁੰਡ ਜੀ, ਤੇ ਮੰਨ ਕੇ ਚੱਲੋ ਵੀ ਪਾ ਪਾਰਕਾਂ ਦੀ ਡੈਕੋਰੇਸ਼ਨ ਲਈ ਜਿੱਦਾਂ ਵੀ ਮੰਨ ਕੇ ਚੱਲੋ ਵੀ ਸੱਤ ਤੋਂ ਅੱਠ ਡਿਜ਼ਾਈਨ ਆਪਾਂ ਤਿਆਰ ਕਰਦੇ ਹਾਂ ਜੀ ਇਹਦੇ ਵਿੱਚ।
ਹੂੰ ਠੀਕ ਆ ਜੀ।
ਹਾਂਜੀ
ਇਹ ਮਿੱਤਰੋ ਦੇਖ ਸਕਦੇ ਹੋ, ਯਾਨੀ ਕਿ ਬਾਈ ਤੁਸੀਂ ਸੱਤ ਅੱਠ ਤਰ੍ਹਾਂ ਦੀਆਂ ਝੋਪੜੀਆਂ ਇਹੋ ਜਿਹੀਆਂ ਇਹੋ ਜਿਹੀਆਂ ਕਿਸੇ ਵੀ ਤਰ੍ਹਾਂ ਦੀਆਂ ਬਾਈ ਤੋਂ ਰੈਡੀ ਕਰਵਾ ਸਕਦੇ ਹੋਗੇ। ਹੋਰ ਬਾਈ ਇਸ ਤੋਂ ਇਲਾਵਾ ਕੀ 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 ਹੁੰਦਾ ਆਪਣੇ ਕੋਲ, ਬਣਾਉਣੇ ਕੀ ਕੀ ਆਪਾਂ?
ਹਾਂਜੀ। ਬਾਂਸ ਨਾਲ ਰਿਲੇਟਡ ਕੋਈ ਵੀ ਕੰਮ ਕਰ ਸਕਦੇ ਹਾਂ ਜੀ ਆਪਾਂ, ਜਿੱਦਾਂ ਕਿ ਫਾਰਮ ਹਾਊਸ ਦੀ ਗੇਟ ਤੋਂ ਲਾ ਕੇ ਚਾਰ ਦੀਵਾਰੀ ਦੀ ਫੁੱਲ ਡੈਕੋਰੇਸ਼ਨ ਕਰ ਦਾਂਗੇ ਜੀ।
ਹੂੰ ਹੂੰ ਫੁੱਲ ਡੈਕੋਰੇਸ਼ਨ ਕਰ ਦਿੰਦੇ ਹੋ।
ਹਾਂਜੀ, ਫੁੱਲ ਜੀ। ਜਿੱਦਾਂ ਕਿ ਮੰਨ ਕੇ ਚੱਲੋ ਆਪਣਾ ਰੂਮ ਆ ਗਿਆ, ਇਹ ਰੂਮ
ਠੀਕ ਆ। ਇਹ ਗਾਰੰਟੀ ਕਿੰਨੀ ਕੁ ਹੁੰਦੀ ਹੈ ਇਹਦੀ? ਪਹਿਲਾਂ ਗਾਰੰਟੀ ਦੱਸ ਮੈਨੂੰ ਇਹਦੀ ਕਿੰਨੀ ਕੁ ਹੁੰਦੀ ਆ।
ਆਇਆ ਦਿਖਾਈਏ ਤਰਸੇਮ,
ਗਾਰੰਟੀ ਵੀਰ ਪੱਚੀ ਤੋਂ ਵੀ ਤੀਹ ਸਾਲ ਦੇ ਵਿੱਚ ਵਿੱਚ ਇਹਨੂੰ ਕੁਝ ਨਹੀਂ ਹੁੰਦਾ ਜੀ।
ਆ ਜਾ
ਬਾਂਸ ਨੂੰ ਆਪਾਂ ਮੰਨ ਕੇ ਚੱਲੋ ਵੀ ਪੱਚੀ ਸਾਲ ਦੀ ਤਾਂ ਵੀ ਪੱਚੀ ਸਾਲ
ਰਾਜੂ, ਪੱਚੀ ਤੀਹ ਸਾਲ।
ਅੱਧੀ ਉਮਰ ਲੰਘ ਜੂ ਬਾਈ।
ਤਾਂ ਪੂਰੀ ਫੁੱਲ ਜੀ। ਹਾਂਜੀ
ਅੱਛਾ ਜੀ, ਇਹਦੇ ਬਾਰੇ ਦੱਸ ਮਾੜਾ ਜਿਹਾ ਬਈ ਕੀ ਕੀ ਉਸ ਹੁੰਦਾ, ਐਂ ਦੇਵਾਂਗੇ ਜਾਂ ਫਿਰ ਇਹਦੇ ਵਿੱਚ ਕੁਝ ਹੋਰ ਵੀ ਕਰੋਗੇ?
ਹਾਂਜੀ। ਇਹਦੇ ਵਿੱਚ ਮੰਨ ਕੇ ਚੱਲੋ ਜੀ ਆਪਣਾ ਡਬਲ ਤਾਂ ਬਾਂਸ ਲੱਗਿਆ ਹੁੰਦਾ ਜੀ ਅੰਦਰ ਬਾਹਰ ਜੀ।
ਓਏ ਊਂ ਤਾਂ ਠੰਡੀ ਐ,
ਠੀਕ ਆ।
ਹਾਂਜੀ, ਇਹਦੇ ਵਿੱਚ ਮੰਨ ਕੇ ਚੱਲੋ ਛੱਤ ਦੇ ਵਿੱਚ ਫਾਈਬਰ ਜੀ, ਕਾਗਜ਼ ਜੀ ਤੇ ਆਪਣੀ ਇੰਸੂਲੇਸ਼ਨ ਵੀ ਪਾਈ ਹੁੰਦੀ ਹੈ ਜੀ।
ਹੂੰ ਠੀਕ ਆ।
ਤੇ ਸਾਈਡ ਨਾ ਜੀ ਨਾ ਜੀ ਨਾ ਜੀ, ਗਾਰੰਟੀ ਆਈ ਚੋਣ ਦੀ, ਲੀਕ ਹੋਣ ਦੀ, ਸਾਰੇ ਕਾਸੇ ਦੀ ਗਾਰੰਟੀ ਆਈ ਆਪਣੀ।
ਚੋਂਦਾ ਤਾਂ ਨਹੀਂ ਹੈਗਾ ਇਹ ਬਾਈ? ਠੀਕ ਆ।
ਹਾਂਜੀ, ਮੰਨ ਕੇ ਚੱਲੋ ਜੀ ਸਾਈਡਾਂ ਤੇ ਇੰਸੂਲੇਸ਼ਨ, ਕਾਗਜ਼ ਤੇ ਡਬਲ ਬਾਂਸ ਲੱਗਿਆ ਹੁੰਦਾ ਜੀ, ਵਿੱਚ ਲੋਹੇ ਦਾ ਸਟਰਕਚਰ ਆ ਜੀ ਇਹਦੇ ਆਪਣੇ।
ਹੂੰ ਠੀਕ ਆ, ਜਿਵੇਂ ਆਹ ਚੀਜ਼ ਬਣਿਆ ਨਾ ਸਾਰੇ ਵੀ ਹੱਡੀ, ਜਾਣੀ ਕਿ ਇਹਦੀ ਇਹ ਲੋਹੇ ਦੀ ਹੱਡੀ ਆ ਸਾਰੀ।
ਹਾਂਜੀ ਹਾਂਜੀ ਹਾਂਜੀ। ਦੋ ਕੁਆਂਟਲ ਤੋਂ ਪਲੱਸ ਆਪਣੇ ਇਹਦੇ ਵਿੱਚ ਲੋਹਾ ਲੱਗਿਆ ਹੁੰਦਾ ਜੀ।
ਦੋ ਕੁਆਂਟਲ ਲੋਹਾ ਲੱਗਿਆ ਹੁੰਦਾ।
ਹਾਂਜੀ।
ਠੀਕ ਆ। ਵਰਤੀਏ ਕਿੱਥੇ ਬਾਈ ਇਹਨੂੰ ਜੇ ਆਪਾਂ ਵਰਤਨ ਦੀ ਗੱਲਬਾਤ ਕਰੀਏ?
ਵਰਤੇ ਆਪਣੀ ਵੀ ਪਾਰਕਿੰਗ ਦੇ ਵਿੱਚ ਜਿੰਨਾ ਜਿੱਥੇ ਵੀ ਮੰਨ ਕੇ ਚੱਲੋ ਵੀ ਉੱਪਰ ਧਰਨੀ, ਛੱਤ ਦੇ ਉੱਪਰ, ਕੋਠੀ ਦੇ ਕਿਤੇ ਵੀ ਰੱਖ ਲਓ ਜੀ, ਉੱਡਣ ਕਰਨ ਦੀ ਸਾਰੀ ਗਾਰੰਟੀ ਹੈ ਜੀ ਆਪਣੀ ਜੀ, ਉੱਡਦੀ ਹਨੇਰੀ ਚ।
ਹਾਂ। ਅੱਛਾ, ਲੈ ਵੀ ਉੱਡਦੀ ਵੀ ਨਹੀਂ ਹੈਗੀ, ਕਿਉਂਕਿ ਬਾਈ weight ਇਹਦੇ ਵਿੱਚ ਮੰਨ ਲਾ ਤਾਂ ਹੋਊਗਾ ਆਰਾਮ ਨਾਲ ਤਿੰਨ ਕੁਆਂਟਲ ਵਾਂਗੂ weight ਹੋਊਗਾ।
ਹਾਂਜੀ। ਨਾ ਜੀ ਨਾ ਜੀ, ਘੱਟੋ ਘੱਟ ਪੰਜ ਕੁਆਂਟਲ ਦੇ ਪਲੱਸ ਵਗ ਜਾਂਦੇ।
ਪੰਜ ਕੁਆਂਟਲ ਇਹ ਵੀ ਪੰਜ ਕੁਆਂਟਲ।
ਹਾਂਜੀ ਹਾਂਜੀ। ਮੰਨ ਕੇ ਚੱਲੋ ਜੀ ਆਹ ਸਾਈਡਾਂ ਵਾਲੇ ਦੋਨੇ ਪੱਲੇ ਚੱਲ ਜਾਂਦੇ ਨੇ ਜੀ ਆਪਣਾ ਵੀ ਡੇਢ ਕੁਆਂਟਲ ਦੇ ਲਈ ਚੱਲ ਜਾਂਦੇ ਨੇ ਦੋਨੇ।
ਹੂੰ ਠੀਕ ਆ। ਠੀਕ ਆ ਜੀ।
ਹਾਂਜੀ, ਵੀ ਆਹ ਮੰਨ ਕੇ ਚੱਲੋ।
ਗੇਟ ਗੂਟ ਲੱਗਦਾ ਇਹਦੇ ਉੱਪਰ ਕਿ ਗੇਟ ਲਾਉਂਦੇ ਨਹੀਂ?
ਹਾਂਜੀ ਹਾਂਜੀ, ਗੇਟ ਲਾ ਕੇ ਦੇਵਾਂਗੇ ਜੀ, ਉਹ ਏਸੀ ਵਿੰਡੋ ਆ, ਸ਼ੀਸ਼ਾ ਲਾ ਕੇ ਦੇਵਾਂਗੇ ਜੀ ਉਹਦੇ ਵਿੱਚ।
ਹੂੰ ਇੱਥੇ ਏਸੀ ਲੱਗੂਗਾ।
ਹਾਂਜੀ ਹਾਂਜੀ।
ਲੈ ਵੀ ਇੱਥੇ ਤੁਸੀਂ ਏਸੀ ਲਾ ਸਕਦੇ ਹੋਗੇ, ਦੇਖ ਸਕਦੇ ਹੋ ਨਾ।
ਉਰੇ ਹਵਾ ਆਊਗੀ ਮੈਨੂੰ ਸਿੱਧੀ।
ਸ਼ੀਸ਼ਾ ਲਾ ਕੇ ਦੇ ਦੇਵਾਂਗੇ ਇਹਦੇ ਵਿੱਚ।
ਆਇਆ ਮਾੜਾ। ਹਾਂ
ਜੇ ਆਪਣਾ ਏਸੀ ਲਾਉਣਾ ਤਾਂ ਠੀਕ ਹੈ, ਨਹੀਂ ਆਪਾਂ ਸ਼ੀਸ਼ਾ ਭਰ ਕੇ ਦੇਵਾਂਗੇ ਇਹਦੇ ਵਿੱਚ, ਤੇ ਗੇਟ ਵੀ ਆਪਾਂ ਬਾਂਸ ਦੀ ਡੈਕੋਰੇਸ਼ਨ ਹੀ ਕਰਕੇ ਦੇਵਾਂਗੇ ਸਾਰੀ।
ਠੀਕ ਆ। ਲੈ ਵੀ ਮਿੱਤਰੋ ਦੇਖ ਸਕਦੇ ਹੋ ਕਿ ਕਿੰਨੇ ਰੁਪਏ ਦੀ ਬਈ ਇਹ ਤੁਸੀਂ ਰੈਡੀ ਕਰ ਦੋਗੇ?
ਆਪਣਾ ਜੀ ਦਸ ਬਾਈ ਦਸ ਦਾ ਰੂਮ ਆਪਣੇ ਲਵੇ ਅੱਸੀ ਹਜ਼ਾਰ ਤੋਂ ਸਟਾਰਟ ਹੋ ਜਾਂਦਾ ਜੀ।
ਠੀਕ ਆ ਜੀ।
ਬਸ
ਸਕੁਅਰ ਫੁੱਟ ਦੀ ਜੇ ਆਪਾਂ ਗੱਲਬਾਤ ਕਰੀਏ, ਕਿੰਨੇ ਰੁਪਏ ਸਕੁਅਰ ਫੁੱਟ ਤੋਂ ਕਰ ਲੈਣ ਰੈਡੀ ਤੁਸੀਂ?
ਇਹ ਅੱਠ ਸੌ ਰੁਪਈਆ ਸਕੁਅਰ ਫੁੱਟ ਦੇ ਹਿਸਾਬ ਨਾਲ ਚੱਲਦਾ ਜੀ ਆਪਣਾ ਗਾ ਸਾਰਾ ਵੀ ਕੋਈ ਵੀ ਕੰਮ ਆ ਵੀ ਜਿੱਦਾਂ ਵੀ ਆਰਡਰ ਦੇ ਮੁਤਾਬਕ ਬਾਰਾਂ ਬਾਈ ਬਾਰਾਂ ਦਾ ਹੋ ਗਿਆ ਕਮਰਾ, ਰੂਮ ਹੋ ਗਿਆ ਪੰਦਰਾਂ ਬਾਈ ਪੰਦਰਾਂ ਦਾ, ਜਿੱਦਾਂ ਦੇ ਵੀ ਗਾਹਕ ਕਹਿਣਗੇ ਆਪਾਂ ਉੱਦਾਂ ਦਾ ਕੰਮ ਕਰਕੇ ਦੇ ਦਾਂਗੇ ਜੀ।
ਠੀਕ ਆ। ਹੂੰ ਹੂੰ ਠੀਕ ਆ। ਠੀਕ ਆ ਜੀ। ਕਿੱਡਾ ਵੱਡਾ ਮਰਜ਼ੀ ਰੈਡੀ ਕਰਾ ਲਈ ਆਪਾਂ, ਉਹ ਜਾਣੀ ਗੋਡੀ ਕਰ ਦੋਗੇ।
ਹਾਂਜੀ ਹਾਂਜੀ।
ਠੀਕ ਆ। ਕਿਉਂ ਰਾਜੂ, ਲੈਣੀ ਆ ਪਰ ਇਹ ਬਾਈ?
ਮੈਂ ਤਾਂ ਕਹਿਣਾ ਜੀ ਇੱਕ ਗੱਲ ਹੈ ਵੀ ਜੇ ਕਿਸੇ ਗਰੀਬ ਤੋਂ ਘਰ ਨਾ ਪੈਂਦਾ ਹੋਵੇ, ਪਲਾਟ ਲੈ ਲਓ ਸਸਤਾ ਜਾ, ਇੱਟਾਂ ਦੀ ਬਚਤ, ਸੀਮੈਂਟ ਦੀ ਬਚਤ, ਲੋਹੇ ਦੀ ਬਚਤ, ਮਿਸਤਰੀ ਦੀ ਬਚਤ, ਲੇਬਰ ਦੀ ਬਚਤ।
ਹਾਂ। ਹੂੰ ਠੀਕ ਆ। ਹਾਂ। ਹੂੰ। ਠੀਕ ਆ। ਹਾਂ। ਹੂੰ।
ਵੀ ਇਹੋ ਜਿਹੀ ਝੂਪੜੀ ਪਾ ਲਓ ਇੱਕ, ਦੋਏ ਮੀਆਂ ਬੀਬੀ ਉਹਦਾ ਟਾਈਮ ਕੱਢ ਲਓ,
ਹਾਂ, ਸਹੀ ਗੱਲ ਆ। ਆਰਾਮ ਨਾਲ ਤੁਸੀਂ ਇਹਦੇ ਵਿੱਚ ਬੈੱਡ ਰੱਖੋ, ਚਾਹੇ ਤੁਸੀਂ ਅੱਡ ਰਸੋਈ ਅੱਡ ਤਿਆਰ ਕਰਵਾ ਲਓ ਮਤਲਬ ਇਹਨਾਂ ਤੋਂ।
ਰਸੋਈ ਛੋਟੀ ਜਿਹੀ ਅੱਡ ਤਿਆਰ ਕਰਾ ਲਓ, ਤੇ ਗਰੀਬੀ ਦਾਵੇ ਵਾਲੇ ਆ ਸੋਫੇ ਸੈੱਟ ਜੇ ਲੈ ਲਓ, ਆਏ ਗਏ ਨੂੰ ਚਾਹ ਪਾਣੀ ਪਿਆਓ, ਆਪਣਾ ਘਰ ਸਜਾਇਆ ਜਾਊ ਪੂਰਾ।
ਹਾਂ, ਆ ਉਧਰ ਆ ਜਾ। ਹਾਂ, ਠੀਕ ਆ। ਹਾਂ, ਪਹਿਲਾਂ ਆਪਾਂ ਇਹਦੇ ਬਾਰੇ ਪੁੱਛਦੇ ਆਂਗੇ, ਜਿਵੇਂ ਪਾਰਕਾਂ ਵਾਲਾ ਗਾ ਆਈ ਬਾਈ ਮਾੜਾ ਜਿਹਾ, ਇਹ ਬਾਈ ਕਿਵੇਂ ਆ?
ਆ ਜਾ ਬਾਈ,
ਇਹ ਆਪਣੀ ਪਾਰਕਿੰਗ ਲਈ ਝੋਪੜੀ ਆ ਗਈ ਦਸ ਬਾਈ ਦਸ ਦੀ।
ਹਾਂਜੀ।
ਇਹ ਆਪਣੇ ਬਾਈ ਅੱਜ ਆਏ ਹੋਏ ਨੇ, ਇਹਨਾਂ ਦਾ ਆਰਡਰ ਆ ਜੀ ਇਹ।
ਅੱਛਾ, ਇਹਨਾਂ ਬਾਈਆਂ ਦਾ ਆਰਡਰ ਹੈ।
ਹਾਂਜੀ, ਇਹ ਪੰਤਾਲੀ ਹਜ਼ਾਰ ਵਿੱਚ ਆਪਾਂ ਨੇ ਆ ਬਾਈਆਂ ਨੂੰ ਸੇਲ ਕਰਕੇ ਦਿੱਤਾ ਜੀ।
ਪੁੱਛ ਦਈਏ ਅਸੀਂ ਉਹਨਾਂ ਨੂੰ,
ਹਾਂ।
ਹਾਂਜੀ ਹਾਂਜੀ ਹਾਂਜੀ, ਜ਼ਰੂਰ ਜੀ। ਆਹ ਚਾਰੇ ਪੋਲ ਲੋਹੇ ਦੇ ਜਾਣਗੇ ਜੀ।
ਅੱਛਾ,
ਹਾਂ, ਸਾਰਾ ਫੁੱਲ ਡੈਕੋਰੇਸ਼ਨ ਕਰਕੇ ਆਵਾਂਗੇ ਜੀ, ਪੇਂਟ ਹੋਊਗਾ ਜੀ, ਪੰਤਾਲੀ ਹਜ਼ਾਰ ਦੇ ਵਿੱਚ ਹੀ ਹੋਊਗਾ ਜੀ ਸਾਰਾ ਕੁਝ, ਸੱਤ ਪੇਂਟ ਕਰਕੇ ਦੇਵਾਂਗੇ।
ਠੀਕ ਆ,
ਆਹ ਚਾਰ ਦੀਵਾਰੀ ਸਾਰੀ ਡੈਕੋਰੇਸ਼ਨ ਪੇਂਟ ਕੀਤੀ ਹੋਈ ਜੀ।
ਠੀਕ ਆ। ਲੈ ਵੀ ਇੰਸੂਲੇਸ਼ਨ ਹੋਈ ਹੋਈ ਹੈ ਨਾ ਵਿੱਚ, ਚੋਂਦੀ ਚੋਂਦੀ ਤਾਂ ਹੈ ਹੀ ਨਹੀਂ ਮੈਨੂੰ ਲੱਗਦਾ ਜਮੀ ਵੀ।
ਹਾਂਜੀ, ਨਾ ਜੀ ਨਾ ਜੀ, ਫੁੱਟ ਦਾ ਚੜ੍ਹਾਅ ਜੀ ਆਪਣੇ ਇੰਸੂਲੇਸ਼ਨ ਦਾ ਵਿੱਚ ਤੇ ਕਾਗਜ਼ ਪਾਇਆ ਹੋਇਆ ਜੀ ਵਿੱਚ ਵੀ, ਵਧੀਆ ਕੁਆਲਿਟੀ ਦਾ ਕਾਗਜ਼ ਪਾਇਆ ਹੋਇਆ ਜੀ ਵਿੱਚ।
ਠੀਕ ਆ ਜੀ। ਲੈ ਵੀ
ਇੱਥੇ ਕੁੰਡਾ ਲੱਗੂ ਜਿਹਦੇ ਪੱਖਾ ਟੰਗਿਆ ਜਾਊ।
ਹਾਂਜੀ ਹਾਂਜੀ, ਕੁੰਡੀ ਲੱਗੂ ਜੀ ਉੱਪਰ ਪੱਖਾ ਟੰਗਣ ਨੂੰ, ਚਾਹੇ ਝੂਲਾ ਟੰਗ ਲਓ ਜੀ, ਆਪਣੇ ਲਈ ਝੂਲੇ ਹੈਗੇ ਨੇ ਬਹੁਤ।
ਆ ਵਿਚਾਲੇ ਕੁੰਡਾ ਲੱਗੂ। ਕਿਉਂ ਬਾਈ ਤੁਸੀਂ ਲੈਣ ਆਏ ਹੋ?
ਆਇਓ ਬਾਈ ਮਾੜਾ ਜਿਹਾ,
ਹਾਂ ਹਾਂ ਬਾਈ,
ਆ ਜਾਓ ਉਰੇ ਆ ਜਾਓ।
ਆ ਜਾਓ ਵੀਰੇ। ਕਿੱਥੋਂ ਆਏ ਬਾਈ ਤੁਸੀਂ?
ਆਪਣਾ ਇਹੀ ਹੈ ਬਹਾਦਰਪੁਰ ਪਿੰਡ ਹੈ ਵੀਰੇ।
ਬਹਾਦਰਪੁਰ, ਠੀਕ ਹੈ ਜੀ। ਕਿਵੇਂ ਲੱਗਿਆ ਬਾਈ ਮਟੀਰੀਅਲ ਬਾਈਆਂ ਦਾ?
ਬਹੁਤ ਬਹੁਤ ਵਧੀਆ ਮਟੀਰੀਅਲ ਆ, ਖਰਾ ਮਜ਼ਬੂਤੀ ਵੀ ਹੈਗੀ ਆ ਕੰਮ 'ਚ।
ਮਜ਼ਬੂਤੀ ਵੀ ਹੈਗੀ ਹੈ ਨਾ, ਸਹੀ ਗੱਲ ਹੈਗੀ।
ਹਾਂ, ਚੋਂਦਾ ਵੀ ਨਹੀਂ ਹੈਗਾ। ਪੁੱਛ ਕੇ ਹਟਿਆ ਪਹਿਲਾਂ ਅਸੀਂ, ਸਾਰਾ ਕੁਝ ਦੇਖ ਕੇ ਗਏ ਸੀ, ਸਾਡਾ ਤਾਂ ਪਿੰਡ ਹੀ ਇਹੀ ਹੈ।
ਹੂੰ। ਠੀਕ ਹੈ, ਠੀਕ ਹੈ।
ਹਾਂ, ਅਸੀਂ ਪੁੱਛਿਆ ਸੀਗਾ ਵੀ ਇਹ ਚੋਂਦਾ ਜਾਂਦਾ ਤਾਂ ਨਹੀਂ ਹੈਗਾ, ਵੀ ਪਾਣੀ ਕਿਤੇ ਬਾਂਸ ਵਿੱਚ ਦੀ ਥੱਲੇ ਆਵੇ ਨਾ, ਕਹਿੰਦੇ ਚੋਂਦਾ ਨਹੀਂ, ਵਧੀਆ ਫਾਈਬਰ ਫੂਬਰ ਪਾ ਕੇ।
ਸਹੀ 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 ਗੱਲ। ਰੱਖਣੀ ਕਿੱਥੇ ਆ ਬਈ ਆਪਾਂ ਇਹ?
ਇਹ ਬਾਈ ਮੋਟਰ ਤੇ।
ਪਾਰਕ 'ਚ ਰੱਖਣੀ ਆ ਪਾਰਕ।
ਹਾਂ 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 ਹਾਂ
ਪਾਰਕਾਂ ਪੂਰਕਾਂ 'ਚ ਰੱਖਣ ਵਾਸਤੇ ਵਧੀਆ ਨਾ।
ਹਾਂਜੀ ਹਾਂ,
ਹਾਂ ਹਾਂ।
ਠੀਕ ਹੈ। ਰੇਟ ਕਿਵੇਂ ਲੱਗਿਆ ਬਾਈਆਂ ਦਾ ਬਾਈ?
ਰੇਟ ਵੀਰੇ ਆ ਜਿਵੇਂ ਚੀਜ਼ ਵਧੀਆ ਬਣੀ ਹੋਈ ਹੈਗੀ
ਰੇਟ ਠੀਕ ਹੈ ਜੀ।
ਹਾਂ,
ਹਨਾ, ਉਹਦੇ ਮੁਤਾਬਕ ਰੇਟ ਠੀਕ ਹੈ, ਜਾਇਜ਼ ਹੈ ਰੇਟ ਹਨਾ।
ਠੀਕ ਆ,
ਹਾਂਜੀ, ਪਹਿਲਾਂ ਵੀ ਇੱਕ ਥਾਂ ਅਸੀਂ ਪਤਾ ਕਰਿਆ ਸੀਗਾ, ਉੱਥੇ ਨਾਲੋਂ ਸਾਨੂੰ ਰੇਟ ਦਾ ਫਰਕ ਲੱਗਿਆ, ਤਾਂ ਹੀ ਅਸੀਂ ਬਾਈਆਂ ਵਾਲੇ ਫਿਰ ਗੱਲ ਕੀਤੀ।
ਹਾਂ ਹਾਂ,
ਸਹੀ ਗੱਲ ਆ।
ਨਾਲ ਅਸੀਂ ਵੀਰੇ ਇੱਕ ਉਹ ਸੈੱਟ ਲੈਤਾ ਹੈਗਾ
ਹਾਂ, ਠੀਕ
ਮਜ਼ਬੂਤ ਆ, ਸਾਰੀ ਮਜ਼ਬੂਤ ਬਣੀ ਆ, ਕੋਈ ਐ ਨਹੀਂ ਹੈਗਾ ਵੀ ਗਲਿਆ ਬਲਿਆ ਬਾਂਸ ਆ, ਇਹ ਨਹੀਂ
ਕੁਰਸੀਆਂ ਵਾਲਾ ਜੀ।
ਹਾਂ,
ਹੈਗਾ ਹਨਾ, ਸਾਫ ਸੁਥਰਾ ਵਧੀਆ ਮਜ਼ਬੂਤ ਕੰਮ ਕਰਿਆ ਹੋਇਆ ਖਰੇ ਇਹਨਾਂ ਨੇ।
ਸਹੀ ਗੱਲ। ਮਿਹਨਤ ਲੱਗੀ ਹੋਈ ਆ ਦੀਦੀ ਆ, ਮਿਹਨਤ ਲੱਗੀ ਹੋਈ ਆ ਨਾ।
ਹਾਂ ਹਾਂ, ਮਿਹਨਤ ਹੈਗੀ ਆ। ਹਾਂ।
ਲੈ ਵੀ ਕਿਉਂ ਰਾਜੂ?
ਮਹਾ ਜੀ ਨਜ਼ਾਰਾ ਹੈ, ਜਮੀ ਨਜ਼ਾਰਾ।
ਹੂੰ।
ਮੈਂ ਤਾਂ ਇੱਕ ਗੱਲ ਹੋਰ ਕਹਿਣਾ ਇਹਨਾਂ ਨੂੰ ਵੀ ਤੁਸੀਂ ਕੰਮ ਤਾਂ ਚਲਾਏ ਲਿਆ,
ਹਾਂ ਹਾਂ।
ਹਾਂਜੀ ਹਾਂਜੀ,
ਜਮੀ ਹਰਾ ਹਰਾ ਪੱਕਾ ਬਾਂਸ ਹਿਮਾਚਲ ਚੋਂ ਵੱਢ ਕੇ ਲਿਆਇਆ ਕਰੋ ਪੱਕਾ, ਉਹ ਹਰਿਆਲੀਦਾਰ ਝੂਪੜੀ ਚਮਕਿਆ ਕਰੂਗੀ।
ਇੱਥੇ ਹੀ ਹੁੰਦਾ ਜੀ ਯਾਰ। ਹਾਂਜੀ, ਹਰਾ ਦੀ ਬਾਂਸ ਜੀ ਆਪਣਾ ਸੁੱਕ ਕੇ ਇਦਾਂ ਹੋ ਗਿਆ ਜੀ, ਜਮਾ ਤਾਜ਼ਾ ਬਾਂਸ ਮੰਗਾਉਣਾ ਜੀ।
ਹਾਂ ਹਾਂ, ਵੀ ਉਹ ਤੇ ਹਰੇ ਤੇ ਰੰਗ ਕਰਨ ਦੀ ਵੀ ਲੋੜ ਨਹੀਂ।
ਹਾਂਜੀ ਹਾਂਜੀ।
ਹੋਰ ਹਾਂ ਦਿਖਾਓ ਜੀ,
ਆ ਆ ਆਪਾਂ ਹੋਰ ਦਿਖਾਈਏ ਬਾਈ। ਲੈ ਮਿੱਤਰੋ, ਝੋਂਪੜੀਆਂ ਦੇ ਨਾਲ ਨਾਲ ਨਾ ਬਾਈਆਂ ਕੋਲੇ ਆਹ ਚੀਜ਼ ਹੁੰਦੀ ਆ ਬਈ। ਇਹ ਦੇਖ ਸਕਦੇ ਨਾ, ਪਾਰਕਾਂ 'ਚ ਰੱਖਣ ਵਾਸਤੇ, ਪਾਰਟੀ ਵਗੈਰਾ ਕਰਨੀ ਹੋਵੇ, ਕਿੰਨੇ ਬੈਠਣਾ ਹੋਵੇ ਹਵਾ 'ਚ ਨਾ, ਧੁੱਪੇ ਬੈਠਣਾ ਹੋਵੇ, ਹੁਣ ਜਿਵੇਂ ਅੱਗੇ ਸਿਆਲ ਆ ਰਿਹਾ ਹੈਗਾ।
ਊਂ ਤਾਂ ਨਜ਼ਾਰਾ ਭਾਈ ਆ ਦੇਖ।
ਹਾਂ, ਨਜ਼ਾਰਾ। ਇਹਦੇ ਬਾਰੇ ਦੱਸ ਬਈ।
ਇਹ ਆਪਣੇ ਚਾਰ ਕੁਰਸੀਆਂ ਦਾ ਸੈੱਟ ਆ ਜੀ ਤੇ ਇੱਕ ਟੇਬਲ ਆ ਜੀ ਨਾਲ, ਇਹ ਗਿਆਰਾਂ ਹਜ਼ਾਰ ਦਾ ਸੈੱਟ ਆ ਜੀ।
ਹਾਂਜੀ, ਠੀਕ ਆ,
ਹਾਂਜੀ, ਯੂਪੀ ਤੋਂ ਆਪਾਂ ਨੇ ਬੈਂਤ ਮੰਗਵਾਈ ਆ ਜੀ ਆਹ।
ਠੀਕ ਆ। ਇਹ ਬੈਂਤ ਦਾ ਬਣਿਆ ਹੋਇਆ ਇਹ, ਠੀਕ, ਬਾਂਸ ਦਾ ਨਹੀਂ ਹੈਗਾ ਜਾਣੀ ਕਿ ਇਹ।
ਹੈ। ਹਾਂਜੀ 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 ਇਹ ਕੁਆਲਿਟੀ ਦਾ ਮਾਲ ਆ ਜੀ, ਹਰੀ ਬੈਂਤ ਤੋਂ ਤਿਆਰ ਕਰਵਾਇਆ ਜੀ ਆਪਾਂ ਨੇ ਇਹ।
ਠੀਕ ਹੈ ਜੀ, ਹਰੀ ਬੈਂਤ ਤੋਂ ਤਿਆਰ ਹੋਇਆ ਹੋਇਆ।
ਹਾਂਜੀ ਹਾਂਜੀ, ਵੀ ਨਾ ਇਹ ਪਾਣੀ ਦੇ ਵਿੱਚ ਗਾਲੀ ਗਈ ਹੈ ਤੇ ਨਾ ਹੀ ਇਹਨੂੰ ਵੀ ਸੇਕਾ ਵਗੈਰਾ ਲਾਇਆ ਗਿਆ ਕਿਸੇ ਵੀ ਪ੍ਰਕਾਰ ਦਾ, ਵੀ ਤਾਜ਼ੀ ਬੈਂਤ ਤੋਂ ਤਿਆਰ ਕਰਿਆ ਹੋਇਆ, ਵਧੀਆ ਕੁਆਲਿਟੀ ਦਾ ਮਾਲ ਆ ਜੀ।
ਹਾਂ, ਠੀਕ ਆ, ਠੀਕ ਆ। ਖਰਾਬ ਖਰੂਬ ਤਾਂ ਨਹੀਂ ਹੁੰਦੀ ਮੀਂਹ ਨਾਲ ਵੀ, ਜੇ ਮੀਂਹ ਮੂੰਹ ਆ ਜੇ?
ਨਾ ਜੀ ਨਾ ਜੀ, ਵੀਹ ਤੋਂ ਬਾਈ ਸਾਲ ਕੁਝ ਵੀ ਨਹੀਂ ਹੁੰਦਾ ਜੀ ਇਹਨੂੰ ਜੀ।
ਹੂੰ, ਅੱਛਾ, ਠੀਕ ਆ, ਠੀਕ ਆ।
ਹਾਂ, ਇਦੋਂ ਹੀ ਪਲੱਸ ਚਲੀ ਜਾਣੀ ਹੈ ਜੀ ਆਪਣੀ।
ਬਾਕੀ ਊਂ ਬਚਾ ਕੇ ਰੱਖਣਾ ਪੈਣਾ ਕੋਈ ਵੱਜਣ ਬੁੱਜਣ ਤੋਂ, ਜੇ ਕੋਈ ਭਾਰੀ ਚੀਜ਼ ਆ ਹੈਂ ਕੋ।
ਨਾ ਜੀ ਨਾ ਜੀ ਨਾ ਜੀ, ਜਦੋਂ ਤੁਹਾਨੂੰ ਦੱਸ ਰਿਹਾ ਜੀ ਵੀ ਤਾਜ਼ਾ ਮਾਲ ਆ ਜੀ, ਇੱਦਾਂ ਮਰਜ਼ੀ ਮੰਨ ਕੇ ਚੱਲੋ ਹੈ ਵੀ ਆ ਜੀ ਕੰਮ ਆਪਣਾ।
ਹੂੰ, ਕਿੰਨਾ ਵੇਟ ਝੱਲ ਲੂ ਬਾਈ ਇਹ?
ਵੇਟ ਵੀ ਕੋਈ ਵੀ ਬੈਠ ਸਕਦਾ ਵੀ ਅੱਸੀ ਨੱਬੇ ਦੇ ਕਿੰਨਾ ਮਰਜ਼ੀ ਉੱਪਰ ਚੜ੍ਹ ਸਕਦਾ ਜੀ ਇਹਦੇ ਉੱਤੇ।
ਹੂੰ, ਹੈਂ, ਸਹੀ ਗੱਲ ਆ ਨਾ ਬਈ, ਕੁਝ ਵੀ ਨਹੀਂ ਹੁੰਦਾ ਹੁੰਦਾ ਇਹਨੂੰ ਕੀ ਹੁੰਦਾ ਹਨਾ।
ਕੁਝ ਵੀ ਨਹੀਂ, ਫੁੱਲ ਮਜ਼ਬੂਤੀ ਚ ਆ ਜੀ, ਤਾਜ਼ੀ ਬੈਂਤ ਦਾ ਮਾਲ ਆ ਜੀ, ਜਮਾਂ ਐਨ ਓਕੇ ਆ ਜੀ।
ਠੀਕ ਆ। ਲੈ ਵੀ ਮਿੱਤਰੋ, ਹੋਰ ਤੁਸੀਂ ਦੇਖ ਸਕਦੇ ਹੋਗੇ ਆ, ਪਰਲੇ ਪਾਸੇ ਚੱਲਦੇ ਆ ਬਈ। ਆਹ ਬਈ ਇੱਕ ਆਹ ਚੀਜ਼ ਹੈਗੀ ਝੂਲੇ ਜਿਹਾ ਨਾ।
ਇਹ ਆਪਣੇ ਬੱਚਿਆਂ ਲਈ ਝੂਲੇ ਆ ਗਏ ਜੀ ਆਪਣੇ।
ਠੀਕ ਆ,
ਇਹਦੇ ਵਿੱਚ ਆਪਣੇ ਮੰਨ ਕੇ ਚੱਲੋ ਆਪਣੇ ਲਵੇ ਚਾਰ ਤੋਂ ਪੰਜ ਡਿਜ਼ਾਈਨ ਨੇ ਜੀ।
ਠੀਕ ਆ, ਯਾਨੀ ਕਿ ਪੰਜ ਤਰ੍ਹਾਂ ਦੇ ਆ ਗਏ।
ਹਾਂਜੀ, ਤੇ ਇੱਧਰ ਆਪਣੇ ਕੋਲ ਆ ਵੱਡਾ ਝੂਲਾ ਆ ਜਾਂਦਾ ਜੀ।
ਹਾਂ,
ਇਹਦੇ ਉੱਪਰ ਮੰਨ ਕੇ ਚੱਲੋ ਜੀ ਆਪਣਾ ਸੱਤਰ ਦੇ ਅੱਸੀ ਕਿਲੋ ਦੇ ਪਲੱਸ ਬੰਦਾ ਕੋਈ ਵੀ ਬੈਠ ਸਕਦਾ ਜੀ ਉੱਪਰ।
ਠੀਕ ਆ,
ਹਾਂਜੀ
ਇਹ ਕੋਠੀ 'ਚ ਟੰਗੂ ਜੀ ਤਾਂ।
ਕਿਤੇ ਮਰਜ਼ੀ ਟੰਗ।
ਹਾਂਜੀ, ਜਿੱਥੇ ਜੀ ਮਰਜ਼ੀ ਟੰਗ ਲਓ ਜੀ ਆਪਣਾ।
ਹੂੰ, ਲੈ ਵੀ ਇਹ ਵੀ ਦੇ ਸਕਦੇ।
ਹਾਂਜੀ,
ਇਹ ਕਿੰਨੇ ਰੁਪਈਆਂ ਦਾ ਬਈ, ਜੇ ਆਪਾਂ ਇਹਦੀ ਵੱਡੇ ਦੀ ਗੱਲਬਾਤ ਕਰੀਏ?
ਇਹ ਆਪਾਂ ਪੰਜ ਹਜ਼ਾਰ ਦਾ ਸੇਲ ਕਰਦੇ ਹਾਂ ਜੀ।
ਪੰਜ ਹਜ਼ਾਰ ਦਾ ਸੇਲ ਕਰਦੇ ਹੋ।
ਹਾਂਜੀ
ਲੈ ਵੀ ਮਿੱਤਰੋ, ਪੰਜ ਹਜ਼ਾਰ ਦਾ ਸੇਲ ਕਰਦੇ ਬਾਈ, ਦੇਖ ਸਕਦੇ ਹੋ। ਬਾਕੀ ਹੋਰ ਵੀ ਨੇ ਛੋਟੇ, ਉਹ ਵੀ ਤੁਸੀਂ ਲੈ ਕੇ ਜਾ ਸਕਦੇ ਹੋ ਨਾ। ਆ ਜਾ ਬਾਈ, ਅੱਗੇ ਆ ਜਾ। ਤੇ ਕਾ ਬਾਈ ਸੋਫਾ ਸੈੱਟ ਆ ਗਿਆ ਨਾ, ਇਹਦੇ ਬਾਰੇ ਦੱਸ ਬਾਈ।
ਹਾਂਜੀ ਹਾਂਜੀ
ਇਹ ਮੈਨੂੰ ਲੱਗਦਾ ਵੀ ਆ ਗਿਆ ਤਿੰਨ ਤੋਂ ਦੋ ਪੰਜ ਸੀਟਰ ਆ ਗਿਆ ਨਾ ਇਹ।
ਹਾਂਜੀ ਹਾਂਜੀ, ਇਹਦੇ ਵਿੱਚ ਆਪਾਂ ਗੱਦੀਆਂ ਵੀ ਲਾ ਕੇ ਦੇਵਾਂਗੇ ਜੀ, ਵਧੀਆ ਕੁਆਲਿਟੀ ਦੀਆਂ ਗੱਦੀਆਂ ਹੋਣਗੀਆਂ, ਸ਼ੀਸ਼ਾ ਵੀ ਲੱਗਿਆ ਹੋਊ ਜੀ, ਵਧੀਆ ਕੁਆਲਿਟੀ ਦਾ ਸ਼ੀਸ਼ਾ ਹੋਊਗਾ ਜੀ।
ਠੀਕ ਆ ਜੀ। ਅੱਛਾ, ਠੀਕ ਆ ਜੀ।
ਹਾਂਜੀ, ਵੀ ਮੰਨ ਕੇ ਚੱਲੋ ਆਪਣੇ ਲਵੇ ਮਾਲ ਸਾਰਾ ਕੁਆਲਿਟੀ ਦੀ ਹੈ ਜੀ, ਮੰਨ ਕੇ ਚੱਲੋ ਵੀ ਬੈਂਤ ਤੋਂ ਲਾ ਕੇ ਹਰ ਇੱਕ ਚੀਜ਼ ਆਪਾਂ ਕੁਆਲਿਟੀ ਦੀ ਦੇਵਾਂਗੇ।
ਹੂੰ, ਹਾਂ,
ਵੀ ਇਹ ਆਪਣਾ ਸਾਰਾ ਸੈੱਟ ਅਠਾਰਾਂ ਹਜ਼ਾਰ ਰੁਪਏ ਦਾ ਸੈੱਟ ਬਣਦਾ ਜੀ, ਗੱਦੀਆਂ ਲਾ ਕੇ ਸ਼ੀਸ਼ਾ ਲਾ।
ਠੀਕ ਆ, ਸੀਸਾ ਲਾ ਕੇ।
ਹਾਂਜੀ ਹਾਂਜੀ,
ਸਹੀ ਗੱਲ ਹੈ ਵੀ ਮਿੱਤਰੋ, ਦੇਖ ਸਕਦੇ ਹੋ। ਤੇ ਇੱਕ ਆਹ ਆਈਟਮ ਆ ਗਿਆ ਨਾ, ਇਹ ਦੋ ਤਰ੍ਹਾਂ ਦਾ ਆ ਗਿਆ ਇਹਦੇ ਵਿੱਚ ਹੈ।
ਇਹਦੇ ਵਿੱਚ ਹਾਂਜੀ, ਇਹਦੇ ਵਿੱਚ ਸੋਫੇ ਸੈੱਟ 'ਚ ਵੀ ਆਪਣੇ ਲਵੇ ਲਗਭਗ ਚਾਰ ਤੋਂ ਪੰਜ ਡਿਜ਼ਾਈਨ ਆ ਜਾਂਦੇ ਨੇ ਜੀ।
ਹੂੰ, ਠੀਕ ਆ।
ਇਹਦਾ ਕੀ ਰੇਟ ਹੈ ਬਾਈ?
ਇਹ ਆਪਣਾ ਬਾਰਾਂ ਹਜ਼ਾਰ ਦਾ ਸੈੱਟ ਆ ਜੀ, ਚਾਰ ਕੁਰਸੀਆਂ ਨੇ ਜੀ ਇਹਦੇ ਨਾਲ ਤੇ ਇੱਕ ਟੇਬਲ ਆ ਜੀ।
ਹਾਂ, ਟੇਬਲ ਆਗਾ।
ਟੇਬਲ 'ਚ ਸ਼ੀਸ਼ਾ ਲਾ ਕੇ ਦੇਵਾਂਗੇ ਜੀ, ਵਧੀਆ ਕੁਆਲਿਟੀ ਦਾ ਸ਼ੀਸ਼ਾ ਹੋਊਗਾ ਜੀ।
ਟੁੱਟਦਾ ਤਾਂ ਨਹੀਂ ਬਾਈ?
ਸਹੀ ਗੱਲ ਆ ਵੀ ਕੁਰਸੀਆਂ ਵੀ ਪੂਰੀਆਂ ਘੈਂਟ ਨੇ ਨਾ ਯਾਰ, ਇਹੋ ਜਿਹੀ ਗੱਲ ਨਹੀਂ ਹੈਗੀ, ਰਿਲੈਕਸ ਫੀਲ ਕਰਦੀਆਂ ਨੇ ਪੂਰਾ।
ਨਾ ਜੀ ਨਾ ਜੀ, ਮਜ਼ਬੂਤੀ ਆ ਜੀ ਕੰਮ ਜੀ। ਹਾਂਜੀ ਹਾਂਜੀ, ਉੱਪਰ ਚੜ੍ਹ ਜਾਓ ਜੀ ਭਾਵੇਂ ਇਹਦੇ ਜਾਂ, ਹਾਂ ਹਾਂ,
ਮੈਂ ਵੀ ਚੜ ਜਾ?
ਹਾਂ ਰਾਜੂ, ਉੱਪਰ ਚੜ ਜਾ ਦੇ, ਚੜ ਕੇ ਦੇਖ ਰਾਜੂ ਇੱਕ ਵਾਰੀ ਹਨਾ,
ਉੱਪਰ ਚੜ੍ਹ ਜਾਓ ਜੀ, ਕੋਈ ਚੱਕਰ ਨਹੀਂ।
ਉਹ ਮੈਂ ਦੇਖਦਾ ਕਿਤੇ ਗਿਰ ਜਾ।
ਹਾਂ,
ਟੁੱਟਦਾ ਤਾਂ ਨਹੀਂ ਨਾ ਯਾਰ ਹਨਾ।
ਜਮਾ ਮਜ਼ਬੂਤੀ ਵਾਲਾ ਕੰਮ ਆ ਜੀ।
ਟੁੱਟਦਾ ਨਹੀਂ ਬਾਈ,
ਨਾਲੇ ਲਚਕ ਆ ਪੂਰੀ ਇਹਦੇ ਵਿੱਚ
ਹੈਂ?
ਹਾਂ ਜੀ, ਹਾਂ,
ਰਾਜੂ, ਪੂਰੀ ਲਚਕ ਆ।
ਟੁੱਟਦਾ ਨਹੀਂ ਹੈਗਾ।
ਨਾ ਜੀ ਨਾ।
ਹਾਂ, ਲੈ ਟੁੱਟਦਾ
ਨਾ ਟੁੱਟਦਾ ਤਾਂ ਨਹੀਂ ਬਾਈ?
ਜਮਾ ਕੁਆਲਿਟੀ ਦਾ ਮਾਲ ਆ ਜੀ, ਗਾਰੰਟੀ
ਨਹੀਂ,
ਨਾ ਕਰੜਾ ਹੀ ਬਹੁਤ ਆ ਬਾਂਸ।
ਦਿੰਦੇ ਜੀ ਟੁੱਟਣ ਦੀ ਜੀ। ਜਮਾ ਤਾਜ਼ੀ ਬੈਂਤ ਤੋਂ ਤਿਆਰ ਕੀਤਾ ਹੋਇਆ ਜੀ।
ਸਹੀ ਗੱਲ ਹੈ ਜੀ। ਲੈ ਵੀ ਆ ਯਾਰ ਰਾਜੂ ਉਤਰਿਆ, ਲੈ ਵੀ ਆ ਜਾਓ।
ਨਾ ਟੁੱਟਦਾ ਨਹੀਂ ਬਾਈ।
ਹੋਰ ਬਾਈ ਇਸ ਤੋਂ ਇਲਾਵਾ ਹੋਰ ਕੀ ਆਈਟਮਾਂ ਨੇ? ਇਹ ਬਾਈ ਕਿਵੇਂ ਬੇਰੰਗ ਜਿਹਾ ਹੋਇਆ ਪਿਆ ਹੈਗਾ ਜਾਂ ਰੰਗ?
ਇਹ ਆਪਾਂ ਕਰਕੇ ਦੇਵਾਂਗੇ, ਵਾਰਨਿਸ਼ ਕਰਾਂਗੇ ਜੀ ਆਪਾਂ ਇਹਦੇ ਉੱਪਰ ਵੀ।
ਅੱਛਾ, ਵਾਰਨਿਸ਼ ਹੁੰਦੇ ਆ।
ਇਹਦੇ ਮੰਨ ਕੇ ਚੱਲੋ ਜੀ ਆਪਣੇ ਕੋਲ ਸੋਫਿਆਂ ਦੇ ਚਾਰ ਤੋਂ ਪੰਜ ਡਿਜ਼ਾਈਨ ਆਪਣੇ ਲਵੇ ਆ ਜਾਂਦੇ ਨੇ ਜੀ।
ਹੂੰ, ਕਿਹੜੇ ਕਿਹੜੇ?
ਇਹ ਡਿਜ਼ਾਈਨ ਦਾ ਕਿੰਨਾ ਰੇਟ ਆ ਬਾਈ?
ਇਹ ਰੇਟ ਆਪਣਾ ਸੇਮ ਹੀ ਹੋਊਗਾ ਜੀ ਹਰ ਇੱਕ ਦਾ।
ਅੱਛਾ, ਆ ਜਾਓ ਬਾਈ ਅੱਗੇ ਆ ਜਾਓ, ਪਤਾ ਆਪਾਂ ਹੋਰ ਵੀ ਚੀਜ਼ ਤੁਹਾਨੂੰ ਦਿਖਾਉਣਾ ਹੈ ਕਿ ਲੈ ਵੀ ਸੋਫੇ ਆ ਗਏ, ਇੱਕ ਉਹ ਆ ਗਿਆ ਸੈੱਟ ਪਾਰਕਿੰਗ ਵਾਲਾ, ਤੇ ਆਹ ਬਾਈ ਆਈਟਮਾਂ ਛੋਟੀਆਂ ਛੋਟੀਆਂ ਇਹ ਕਿਵੇਂ ਨੇ?
ਹਾਂਜੀ ਹਾਂਜੀ। ਇਹ ਮੰਨ ਕੇ ਚੱਲੋ ਜੀ ਆਹ ਟੇਬਲ ਆ ਗਏ ਆਪਣੇ, ਜਿਵੇਂ ਕਿ ਕੋਈ ਸਮਾਨ ਰੱਖਣਾ ਜਾਂ ਬੱਚਿਆਂ ਲਈ ਆ ਗਏ, ਇਹਨਾਂ ਨਾਲ ਕੁਰਸੀ ਵੀ ਆਉਂਦੀ ਜੀ ਬੱਚਿਆਂ ਵਾਲੀਆਂ।
ਹਾਂ, ਅੱਛਾ, ਇਹਨਾਂ ਕੁਰਸੀ ਵੀ ਆਉਂਦੀ ਆ ਬੱਚੇ ਵਾਲੀ, ਉਹ ਹੈ ਨਹੀਂ ਹੁਣ ਆਪਣੇ ਕੋਲ ਇਸ ਟਾਈਮ।
ਹਾਂਜੀ ਹਾਂਜੀ, ਬੱਚਿਆਂ ਵਾਲੀਆਂ ਨਾ ਉਹ ਆਪਣਾ ਮਾਲ ਤਿਆਰ ਹੋ ਰਿਹਾ ਜੀ, ਮੰਨ ਕੇ ਚੱਲੋ ਵੀ ਚਾਰ ਤੋਂ ਪੰਜ ਦਿਨਾਂ ਤੱਕ ਵੀ ਮਾਲ ਤਿਆਰ ਹੋ ਕੇ ਆ ਜਾਊਗਾ ਜੀ ਆਪਣੇ ਕੋਲ।
ਹੂੰ,
ਹੋਰ ਜਿੱਦਾਂ ਆਪਣੀ ਕਰੋਕਰੀ ਆ ਗਈ ਜੀ ਰਸੋਈ ਵਾਲੀ, ਇਹ ਆਪਣੇ ਲਵੇ ਦੋ ਸੌ ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਹੈ ਜੀ।
ਠੀਕ ਆ। ਅੱਛਾ, ਠੀਕ ਆ।
ਹਾਂਜੀ, ਲਗਭਗ ਆਪਣੇ ਲਵੇ ਇਹਦੇ ਵਿੱਚ ਦਸ ਤੋਂ ਬਾਰਾਂ ਡਿਜ਼ਾਈਨ ਹੋਣਗੇ ਜੀ।
ਇਹ ਵੀ ਕਰੋਕਰੀ ਵਾਲਾ। ਲੈ ਮਿੱਤਰੋ ਆਹੀ ਚੀਜ਼ਾਂ ਦੇਖ ਸਕਦੇ ਹੋ ਤੁਸੀਂ ਨਾ, ਲਗਜ਼ਰੀ ਜਿਹੀ ਆਈਟਮ ਆ ਗਈ ਨਾ ਇਹ।
ਇਹ ਬਾਈ ਫਿਰ ਆਹਾ ਬਾਈ।
ਇਹ ਆਪਣਾ ਵੀ ਜਿਵੇਂ ਮੰਨ ਕੇ ਚੱਲੋ ਫੁੱਲਾਂ ਦੀ ਟੋਕਰੀ ਆ ਗਈ ਜੀ
ਹੂੰ ਹੂੰ
ਹਾਂ ਜੀ, ਅੱਛਾ ਜੀ।
ਪੂਜਾ ਲਈ।
ਹਾਂ, ਪੂਜਾ ਵਾਲੀ ਟੋਕਰੀ ਆ ਗਈ ਇਹ।
ਹਾਂਜੀ ਹਾਂ
ਵੀ ਤੜਕੀ ਮੰਦਿਰ 'ਚ ਜਾਣਾ, ਆਪਦੇ ਫੁੱਲ ਫਲ ਪਾ ਕੇ ਲੈ ਜਾ, ਤੁਰਿਆ ਜਾ ਹੱਥ 'ਚ ਫੜੀ।
ਹਾਂਜੀ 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 ਹਾਂਜੀ।
ਸਹੀ ਗੱਲ ਆ। ਆਇਓ ਅੰਦਰ ਆਈਏ ਆਪਣਾ, ਆਪਾਂ ਅੰਦਰ ਦੇਖਦੇ ਆ ਵੀ ਕੀ ਆਈਟਮਾਂ ਨੇ ਬਾਈ, ਜੁੜੇ ਰਹੋ ਵੀਡੀਓ ਦੇ ਨਾਲ।
ਠੀਕ ਹੈ।
ਲੈ ਮਿੱਤਰੋ ਆਪਾਂ ਅੰਦਰ ਆ ਗਏ ਤੇ ਅੰਦਰ ਆਪਾਂ ਦੇਖਿਆ ਬਈ ਆਹ ਚੀਜ਼ ਆ ਨਾ, ਇਹ ਕੀ ਚੀਜ਼ ਆ ਬਈ?
ਇਹ ਆਪਾਂ ਸ਼ੈੱਡ ਤਿਆਰ ਕਰ ਰਹੇ ਹਾਂ ਜੀ, ਵੀ ਆਪਣੇ ਲਵੇ ਜੋ ਵੀ ਮਾਲ ਆਊਗਾ ਉਹਦੇ ਲਈ ਆਪਾਂ ਸ਼ੈੱਡ ਤਿਆਰ ਕਰ ਰਹੇ ਹਾਂ ਜੀ।
ਹਾਂਜੀ।
ਇਹਦੇ ਥੱਲੇ ਆਪਾਂ ਵੀ ਬਾਂ ਆਪਣਾ ਰੱਖਾਂਗੇ ਜੀ ਸਾਰਾ ਸਮਾਨ।
ਹੂੰ, ਠੀਕ ਆ। ਜੇ ਕਿਸੇ ਨੇ ਕਰਵਾਉਣਾ ਹੋਵੇ ਬਈ ਘਰੇ ਬੱਕਰੀਆਂ ਵਾਸਤੇ, ਮੱਝਾਂ ਵਾਸਤੇ ਜਾਂ ਫਿਰ ਉੱਦਾਂ ਹਨਾ, ਇਹ ਵੀ ਰੈਡੀ ਕਰਦੇ ਹੋ ਘਰ ਵਿੱਚ?
ਹਾਂਜੀ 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 ਹਾਂਜੀ। ਇਹ ਆਪਾਂ ਮੰਨ ਕੇ ਚੱਲੋ ਵੀ ਤਿੰਨ ਪ੍ਰਕਾਰ ਦੇ ਸ਼ੈੱਡ ਪੈ ਜਾਂਦੇ ਆ ਜੀ।
ਕਿਵੇਂ ਜੀ? ਤਿੰਨ ਪ੍ਰਕਾਰ ਦੇ।
ਇੱਕ ਆਪਾਂ ਵੀ ਮੰਨ ਕੇ ਚੱਲੋ ਜਿੱਦਾਂ ਕਿ ਆਹ ਆ ਗਿਆ ਜੀ ਸਿਰਕੀ ਤੇ ਕਾਨੇ ਆ ਗਏ ਜੀ, ਉੱਪਰ ਇਹਦੇ ਕਾਗਜ਼ ਪੈ ਜਾਂਦਾ ਜੀ ਵਧੀਆ, ਉੱਪਰ ਫਰਸ਼ ਵੀ ਲੱਗ ਜਾਂਦੇ ਤੇ ਮਿੱਟੀ ਪੈ।
ਹਾਂ, ਫਰਸ਼ ਵੀ ਲੱਗ ਜਾਂਦਾ।
ਹਾਂਜੀ ਹਾਂਜੀ।
ਠੀਕ ਹੈ। ਲਾਈਫ ਕਿੰਨੀ ਕੁ ਆ ਬਈ ਇਹਦੀ?
ਲਾਈਫ ਵੀ ਆਪਣਾ ਬਾਂਸ ਨੂੰ ਹੁੰਦਾ ਕੁਛ ਨਹੀਂ ਜੀ, ਮੰਨ ਕੇ ਚੱਲੋ ਵੀ ਵੀਹ ਤੋਂ ਪਲੱਸ ਹਰ ਇੱਕ ਚੀਜ਼ ਦੀ ਗਾਰੰਟੀ ਹੈ ਜੀ ਆਪਣੀ।
ਅੱਛਾ, ਵੀਹ ਸਾਲ ਤੋਂ ਬਾਅਦ ਹੀ ਗਰੰਟੀ ਹੈਗੀ ਆ ਆਪਣੀ।
ਹਾਂਜੀ ਹਾਂਜੀ।
ਆਹ ਕਿਵੇਂ ਬਈ ਬਾਂਸ ਦੇ ਗੱਡੋਗੇ ਜਾਂ ਫਿਰ ਇਹ ਕੁਝ ਹੋਰ ਵੀ ਕਰ ਸਕਦਾ ਬੰਦਾ?
ਇਹ ਮੰਨ ਕੇ ਚੱਲੋ ਜੀ ਆਪਣਾ ਗਾਹਕ ਦੀ ਹੁੰਦੀ ਆ, ਜਿਵੇਂ ਕਿ ਗਾਡਰਾਂ ਪਾ ਲੈਣ ਜੀ, ਵਧੀਆ ਲੌਂਗ ਟਾਈਮ ਚੱਲ ਜਾਂਦੀ ਆ ਉਹ।
ਅੱਛਾ, ਠੀਕ ਆ। ਗਾਡਰਾਂ ਪਾ ਪਾ ਕੇ ਯਾਨੀ ਕਿ ਵੱਧ ਕਾਮਯਾਬ ਆ।
ਹਾਂਜੀ ਹਾਂਜੀ। ਵੀ ਆਪਾਂ ਮੰਨ ਕੇ ਚੱਲੋ ਆਪਣੇ ਕੋਲ ਵੀ ਆ ਬਾਂਸ ਹੀ ਜਾਊਗਾ ਜੀ, ਸੱਤ ਦਾ ਵਧੀਆ ਜੜ ਵਾਲਾ ਬਾਂਸ ਹੋਊਗਾ, ਭੱਠੀ ਰਾਹੀਂ ਕੱਢਿਆ ਹੋਊਗਾ, ਵੀ ਮੰਨ ਕੇ ਚੱਲੋ ਵੀ ਛੇਤੀ ਲੱਗਦਾ ਨਹੀਂ ਹੈਗਾ ਜੀ ਬਾਂਸ ਨੂੰ, ਵੀ ਵਧੀਆ ਐਨ ਕੈਮੀਕਲ ਲੱਗਿਆ ਹੁੰਦਾ ਜੀ ਵਧੀਆ।
ਹੂੰ ਹੂੰ ਠੀਕ ਆ, ਠੀਕ ਆ ਜੀ। ਬਾਕੀ ਮਿੱਤਰੋ ਦੇਖ ਸਕਦੇ ਹੋਗੇ ਸਮਾਨ ਬਾਈਆਂ ਕੋਲ ਆਹ ਹੁੰਦਾ ਗਾ, ਵਧੀਆ ਚੀਜ਼ ਹੀ ਲਾਉਂਦੇ ਨੇ ਬਾਈ। ਦੇਖੋ ਬਾਈ, ਤੇ ਆਹ ਜਾਣੀ ਕਿ ਰੈਡੀ ਹੋਇਆ ਹੋਇਆ ਨਾ, ਤੁਸੀਂ ਆਪਦੇ ਵਾਸਤੇ ਰੈਡੀ ਕਰਿਆ ਹੋਇਆ ਹੈ।
ਹਾਂਜੀ ਹਾਂਜੀ। ਇਹ ਆਪਾਂ ਕੰਮ ਲਈ ਤਿਆਰ ਕੀਤਾ ਹੋਇਆ ਜੀ ਵਧੀਆ, ਵੀ ਠੰਡਾ ਰਹਿੰਦਾ ਜੀ।
ਠੀਕ ਆ।
ਮੰਨ ਕੇ ਚੱਲੋ ਵੀ ਜਿਵੇਂ ਇੱਦਾਂ ਕਿ ਚਾਦਰਾਂ ਗਰਮ ਹੋ ਜਾਂਦੀਆਂ ਨੇ, ਵੀ ਗਰਮ ਹੋਣ ਵਾਲੀ ਗੱਲ ਨਹੀਂ ਹੈਗੀ ਜੀ ਆਪਣੇ ਇਹਦੇ ਵਿੱਚ ਕੋਈ ਵੀ, ਵੀ ਉੱਪਰ ਮਿੱਟੀ ਪੈ ਜਾਂਦੀ ਆ, ਮੰਨ ਕੇ ਚੱਲੋ ਫਰਸ਼ ਵੀ ਲੱਗ ਜਾਂਦੇ ਜੀ।
ਹੂੰ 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 ਹਾਂ, ਠੀਕ ਆ। ਉਹ ਲੇਪ ਹੋ ਜਾਂਦਾ ਮਿੱਟੀ ਦਾ ਨਾ।
ਹਾਂਜੀ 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 ਹਾਂਜੀ
ਲੈ ਮਿੱਤਰੋ ਇਹ ਵੀ ਤੁਸੀਂ ਤਿਆਰ ਕਰਵਾ ਸਕਦੇ ਹੋ। ਹੋਰ ਕੁਝ ਬਈ ਅੱਗੇ ਕੁਝ ਹੋਰ ਲੈ ਕੇ ਆ ਰਹੇ ਹੋ ਨਵੀਂ ਚੀਜ਼ ਵੀ ਇਹਦੇ ਵਿੱਚ, ਕਿਉਂਕਿ ਤੁਹਾਡਾ ਕੰਮ ਹਜੇ ਨਵਾਂ ਹੀ ਆ ਨਾ, ਕੀ ਕੀ ਚੀਜ਼ ਲੈ ਕੇ ਆਓਗੇ ਹੋਰ ਇਸ ਤੋਂ ਇਲਾਵਾ ਬਈ?
ਹਾਂਜੀ ਹਾਂਜੀ। ਜਿੱਦਾਂ ਰੂਮ ਵੀ ਮੰਨ ਕੇ ਚੱਲੋ ਜੀ, ਮੈਂ ਰੂਮ ਆ ਗਏ ਜੀ ਆਪਣੇ, ਇਹਦੇ ਵਿੱਚ ਮੰਨ ਕੇ ਚੱਲੋ ਵੀ ਆਪਾਂ ਸੱਤ ਤੋਂ ਅੱਠ ਡਿਜ਼ਾਈਨ ਬਣਾਉਣੇ ਆ ਜੀ।
ਹੂੰ, ਠੀਕ ਆ, ਠੀਕ ਆ ਜੀ।
ਹਾਂਜੀ
ਲੈ ਮਿੱਤਰੋ ਤੇ ਆਉਣ ਵਾਲੇ ਸਮੇਂ 'ਚ ਬਾਈਆਂ ਨੂੰ ਕਿਹਾ ਵੀ ਬਾਈ ਤੁਸੀਂ ਨਾ ਇੱਕ ਤਿਆਰ ਕਰੋ ਮੰਜੇ, ਬਾਂਸ ਵਾਲੇ ਮੰਜੇ, ਠੀਕ ਆ, ਬਣ ਜਾਣਗੇ ਬਈ ਉਹ ਪੂਰਾ ਫਰਨੀਚਰ, ਬੈੱਡ ਬੁੱਡ ਵੀ ਤਿਆਰ ਕਰ ਦਿਓਗੇ?
ਠੀਕ ਹੈ ਜੀ। ਨਾ ਆਪਾਂ ਬੈੱਡ ਫਰਨੀਚਰ ਵੀ ਫਰਨੀਚਰ ਵੀ ਤਿਆਰ ਕਰ ਦਾਂਗੇ ਬੈੱਡ ਤੇ। ਹਾਂ, ਬੈੱਡ ਸੋਫੇ ਜੀ ਆਪਾਂ ਆਰਡਰ ਦੇ ਮੁਤਾਬਕ ਵੀ ਤਿਆਰ ਕਰਦਾ।
ਹੂੰ ਜਿਵੇਂ ਉਹ ਪਿਆ, ਜਿਵੇਂ ਆ ਰੈਡੀ ਕਰ ਰਹੇ ਹੋ ਹੈ ਜੇ ਹੈਂ, ਇਹ ਤਾਂ ਹਜੇ
ਹਾਂਜੀ ਹਾਂਜੀ, ਇਹ ਆਪਾਂ ਵੈਸੇ ਆਪਣਾ ਵੀ ਕੁਰਸੀਆਂ ਵਾ ਵਾ ਕਰਨ ਖਾਤਰ ਤਿਆਰ ਕੀਤਾ ਜੀ।
ਕਿਵੇਂ ਕੁਰਸੀਆਂ ਬਈ?
ਬੈੱਡਾਂ ਵੀ ਪਾਲਸ਼ ਕਰਦੇ ਇਹਨੂੰ ਉੱਪਰ ਰੱਖ ਕੇ ਵੀ ਬੈੱਡਾਂ ਦੇ ਵਿੱਚ ਆਪਣੇ ਵੀ ਇਹ ਤਾਂ ਵੀ ਆਪਾਂ ਨੋਰਮਲ ਆ ਗਏ ਜੀ, ਬੈੱਡਾਂ ਦੇ ਆਪਣੇ ਇਹ ਤੋਂ ਵੀ ਜ਼ਿਆਦਾ ਸੋਹਣੇ ਆਪਣੇ ਲਈ ਡਿਜ਼ਾਈਨ ਹੈਗੇ ਆ ਜੋ ਆਪਾਂ ਤਿਆਰ ਕਰ ਦਾਂਗੇ ਜੀ।
ਹਾਂ ਹਾਂ ਹੂੰ ਕਰਨੇ ਨੇ ਹਜੇ ਜਾਣੀ ਕਿ ਤੁਸੀਂ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਆਈਏ ਕਿੱਥੇ ਬਈ ਜੇ ਕਿਸੇ ਨੇ ਆਉਣਾ ਹੋਵੇ ਇਹਨੂੰ ਤਿਆਰ ਕਰਵਾਉਣ ਵਾਸਤੇ?
ਇਹ ਆਪਣਾ ਸੰਗਰੂਰ ਤੋਂ ਵੀ ਬਠਿੰਡਾ ਰੋਡ ਜੀ, ਬਹਾਦਰਪੁਰ ਲੰਘਣ ਸਾਰੀ ਆਪਣੀ ਸ਼ੌਪ ਆ।
ਹੂੰ ਠੀਕ ਆ,
ਹਾਂਜੀ, ਮੇਨ ਰੋਡ ਦੇ ਉੱਤੇ ਹੀ, ਹਾਈਵੇ ਦੇ ਬਠਿੰਡਾ ਰੋਡ ਦੇ ਉੱਪਰ ਆਪਣੀ ਸ਼ੌਪ ਆ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਆ।
ਬਹਾਦਰਪੁਰ ਅੱਧਾ ਕਿਲੋਮੀਟਰ ਹੀ ਇੱਥੋਂ।
ਹਾਂਜੀ
ਬਹਾਦਰਪੁਰ ਦੇ ਵਿੱਚ ਆ ਕੇ ਵੀ ਤੁਸੀਂ ਤਿਆਰ ਕਰਵਾ ਸਕਦੇ ਹੋ। ਤੇ ਰਾਜੂ ਕਹਿੰਦਾ ਵੀ ਬਈ ਮੇਰਾ ਬੱਕਰੀਆਂ ਵਾਸਤੇ ਸ਼ੈੱਡ ਕਰਨਾ ਤਿਆਰ। ਕਿਉਂ ਰਾਜੂ?
ਮੈਂ ਤਾਂ ਹੀ ਤਾਂ ਆਇਆ ਬਾਈ ਉਰੇ, ਮੈਂ ਹੋਰ ਕੀ ਲੈਣਾ ਆ।
ਅੱਛਾ,
ਮੈਂ ਇਹਨੂੰ ਬਾਈ ਨੂੰ ਕਿਹਾ ਵੀ ਕੋਈ ਵਧੀਆ ਸੈੱਟ ਬਣਾ ਕੇ ਦੇ ਮੈਨੂੰ ਬੱਕਰੀਆਂ ਵਾਸਤੇ, ਵੀ ਇਹ ਠੰਡਾ ਰਹਿੰਦਾ।
ਹੂੰ ਸਹੀ ਗੱਲ ਹੈਗੀ ਨਾ। ਹਾਂ, ਕਿਵੇਂ ਲੱਗਿਆ ਕੰਮ ਬਾਈਆਂ ਦਾ ਇਹ ਦੱਸ ਜਰਾ ਰਾਜੂ।
ਕੰਮ ਤਾਂ ਮੈਨੂੰ ਸਿਰੇ ਲੱਗਿਆ ਇਹਨਾਂ ਦਾ, ਕੰਮ ਚਲਾਉਨੇ ਆ ਹੁਣ ਵਿਚਾਰਿਆਂ ਦਾ।
ਹੂੰ ਹੂੰ
ਮੈਂ ਵੀ ਇਹਨੂੰ ਸਾਈ ਦੇ ਕੇ ਜਾਊਂਗਾ ਜੀ ਵੀ ਮੇਰਾ ਸੈੱਟ ਬਣਾ ਦੇ ਪੂਰਾ ਤਕੜਾ।
ਹੂੰ ਸਹੀ ਗੱਲ ਆ। ਕਹਿੰਦੇ ਬਾਈਆਂ ਨੂੰ ਵੀ ਆ ਜਾਓ ਯਾਰ ਨਾ, ਬਾਈਆਂ ਨੂੰ ਵੀ ਉਹ ਨੇ ਨਵੇਂ ਮੁੰਡੇ ਨੇ।
ਵੀ ਹਾਂ, ਵੀ ਨਵੇਂ ਮੁੰਡੇ ਨੇ ਬਾਈ, ਬਹਾਦਰਪੁਰ ਪਿੰਡ ਸ਼ਹਿਰ ਲਾ ਲਓ, ਮੇਨ ਰੋਡ ਧਨੌਲਾ ਬਰਨਾਲਾ ਤੇ ਉਹਦੇ ਉੱਤੇ, ਹਾਂ ਵੱਡੇ ਰੋਡ ਦੇ ਉੱਤੇ ਸਿੱਧੀ ਲੋਕੇਸ਼ਨ ਹੈ।
ਹੂੰ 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 ਆ ਜਾਓ ਮਾੜਾ ਜਿਹਾ। ਹਾਂ, ਜਾਣੀ ਕਿ ਮਿੱਤਰੋ ਆ ਵੱਡੇ ਰੋਡ ਦੇ ਉੱਤੇ ਹਨਾ। ਹੂੰ
ਵੀ ਜਿੰਨਾ ਮੇਰੇ ਵੀਰਾਂ ਨੇ ਬੈੱਡ ਕੁਰਸੀਆਂ ਲੈਣੀਆਂ ਹੋਣ, ਸੋਫਾ ਸੁੱਟ ਲੈਣੇ ਹੋਣ, ਪਾਰਕ 'ਚ ਰੱਖਣ ਨੂੰ ਆਹ ਵਧੀਆ ਆਪਣੇ ਬੰਗਲੇ ਲੈਣੇ ਹੋਣ, ਝੂਫੜੀਆਂ ਕਹਿ ਲਓ, ਬੰਗਲੇ ਲੈ ਲਓ, ਜਿਵੇਂ ਕਹਿੰਦੇ ਹੁੰਦੇ ਵੀ ਕੁੱਲੀ ਯਾਰ ਦੀ ਸੁਰਗ ਦਾ ਝੂਟਾ, ਅੱਗ ਲੱਗੇ ਮੰਦਰਾਂ ਨੂੰ।
ਹੂੰ ਹੂੰ ਹਾਂ ਹੂੰ ਹੂੰ ਹਾਂ
ਇਹ ਹਾਂਜੀ ਇਹ ਯਾਰ ਦੀ ਕੁੱਲੀ ਹੈ।
ਨਾ ਬਿਲਕੁਲ ਸਹੀ ਗੱਲ ਹੈ।
ਹਾਂ
ਵੀ ਤੁਸੀਂ ਐਵੇਂ ਕੋਠੀਆਂ ਬੰਗਲਿਆਂ ਕੰਨੀ ਨਾ ਜਾਓ,
ਹੂੰ
ਨਾਲੇ ਠੰਡੀ ਰਹਿੰਦੀ ਹੈ ਇਹ ਗਰਮੀਆਂ 'ਚ।
ਵੀ ਸਾਡੇ ਤਾਂ ਅਸਲੀ ਯਾਰ ਦੀਆਂ ਕੁੱਲੀਆਂ ਬੰਗਲੇ ਹੀ ਨੇ ਗਰੀਬੀ ਦਾ ਵੇਦਾ।
ਠੀਕ ਆ, ਠੀਕ ਆ,
ਵੀ ਦਵਾ ਦਵਾ ਆ ਜਾਓ ਤੇ ਕੁੱਲੀਆਂ ਦੀ ਸਾਈ ਦੇ ਕੇ ਕੁੱਲੀਆਂ ਪਵਾ ਜਾਓ।
ਹੂੰ ਠੀਕ ਆ ਜੀ।
ਵੀ ਦਵਾ ਦਵ ਜਿਹੜੇ ਮੇਰੇ ਵੀਰ ਤੋਂ ਗਰੀਬ ਤੋਂ ਮਕਾਨ ਨਹੀਂ ਪੈਂਦਾ ਤਾਂ ਇਹੋ ਜਿਹਾ ਬੰਗਲਾ ਬਣਾ ਕੇ ਉਹਦੀ ਕੋਠੀ ਬਣਾ ਲਓ।
ਹੂੰ ਠੀਕ ਆ ਜੀ। ਬਾਕੀ ਬਈ ਰੇਟ ਰੂਟ ਕਰ ਲੇਗਾ ਮਾੜਾ ਮੋਟਾ ਜੇ ਕਿਸੇ ਨੇ ਕਰਨਾ ਹੋਵੇ ਕੋਈ, ਉਹ ਤਾਂ ਨਹੀਂ ਹੈਗਾ ਵੀ ਆਪਾਂ ਇੰਨਾ ਹੀ ਕਰਨਾ, ਆਪਾਂ ਹੋਰ ਘੱਟ ਕਰਨਾ ਨਹੀਂ ਹੈਗਾ।
ਹਾਂਜੀ ਹਾਂਜੀ ਵੀਰ। ਨਾ ਜੀ ਨਾ ਜੀ ਵੀਰ।
ਕਰ ਲਓਗੇ ਰੇਟ ਮਾੜਾ ਮੋਟਾ?
ਹਾਂਜੀ ਹਾਂਜੀ ਹਾਂਜੀ, ਜਿੱਦਾਂ ਕਿ ਮੰਨ ਕੇ ਚੱਲੋ ਆਪਣੋਂ ਤੇ ਇਹ ਸਾਰਾ ਸਮਾਨ ਸ਼ੌਂਕ ਲਈ ਤਿਆਰ ਕਰਵਾਇਆ ਜਾਂਦਾ ਜੀ ਪਾਰਕਾਂ ਲਈ, ਜਿਵੇਂ ਹੁਣ ਵੀਰਾਂ ਨੇ ਤਿਆਰ ਕਰਵਾਇਆ ਵੀ ਉਹਨਾਂ ਨੂੰ ਸ਼ੌਂਕ ਸੀ ਹਨਾ, ਵੀ ਆਪਾਂ ਵੀ ਉਹਨਾਂ ਕਰਦੇ ਆ ਜੀ ਜਿੱਦਾਂ ਆਪਾਂ ਨੂੰ ਗਾਹਕ ਕਹਿੰਦੇ ਆ।
ਲੈ ਵੀ ਮਾੜਾ। ਅੱਛਾ, ਹੂੰ ਹਾਂ ਠੀਕ ਆ।
ਹਾਂ, ਵੀ ਆਪਾਂ ਸਿਰੇ ਜਾਣ ਵਾਲੀ ਕੋਈ ਵੀ ਗੱਲ ਕਰਦੇ ਨਹੀਂ ਗੇ ਜੀ।
ਬਾਕੀ ਬਈ ਨਵੇਂ ਜੇ ਮੁੰਡੇ ਨੇ, ਤੁਸੀਂ ਆ ਜਾਓ, ਕਿਸੇ ਵੀ ਮੇਰੇ ਵੀਰ ਨੇ ਕੁਝ ਵੀ ਤਿਆਰ ਕਰ ਕਰਨਾ ਹੋਵੇ ਤਾਂ ਸਕਰੀਨ ਦੇ ਉੱਪਰ ਨੰਬਰ ਹੈਗਾ, ਤੁਸੀਂ ਘਰੇ ਬੈਠੇ ਬੈਠੇ ਵੀ ਗੱਲਬਾਤ ਕਰਕੇ ਵੀਰਾਂ ਕੋਲੇ ਆਓ ਤੇ ਆਰਡਰ ਦੇ ਉੱਤੇ ਸਾਈ ਦੇ ਉੱਤੇ ਤਿਆਰ ਕਰਵਾ ਸਕਦੇ ਹੋਗੇ।
ਹਾਂਜੀ।
ਧੰਨਵਾਦ ਜੀ।